ਜਦੋਂ ਮੇਰਾ ਵਾਹ ਪਿਆ, ਮੇਰੇ ਗੱਲ ਇਹ ਸਮਝ ਚ ਆਈ ਵੀ ਇਹਦਾ ਸਪਸ਼ਟਤਾ ਚ ਆ ਕੇ ਖੰਡਨ ਕਰਨਾ ਪੈਣਾ। ਇਹ ਵਖਰੇਵੇਂ ਨਹੀਂ ਆ, ਇਹ ਤਾਂ ਲੜਾਈ ਵਿੱਢੀ ਬੈਠੇ ਆ, ਇਹ ਤਾਂ ਕਬਰਾਂ 'ਚ ਧੱਕੀ ਫਿਰਦੇ ਆ ਸਾਨੂੰ। ਜੇ ਹੁਣ ਅਸੀਂ ਨਾ ਉੱਠੇ, ਨਾ ਬੋਲੇ, ਫਿਰ ਤਾਂ ਮਿੱਟੀ ਪਾਉਣ ਦੀ ਦੇਰ ਹੀ ਆ ਬਸ। ਇਹਨਾਂ ਨੇ ਆ ਲੱਤ ਜਿਹੀ ਨਾਲ ਸਾਨੂੰ ਧੱਕ ਦੇਣਾ ਤੇ ਉੱਤੋਂ ਪਾ ਦੇਣੀ ਆ ਮਿੱਟੀ ਤੇ ਉੱਤੇ ਲਾ ਦੇਣੇ ਆ ਇੱਕ ਵਧੀਆ ਜਿਹਾ ਦਰਖਤ, ਪਤਾ ਵੀ ਨਹੀਂ ਲੱਗਣਾ ਵੀ ਥੱਲੇ ਅਸੀਂ ਪਏ ਸੀ ਕਿਤੇ। ਇਸ ਕਰਕੇ ਅੱਜ ਸਾਡੀ ਧਰਤੀ ਨਾਲੋਂ ਪੱਟਣ ਤੋਂ ਹੋ ਗਏ। ਸਾਡਾ ਤਾਂ ਬੜਾ ਕੁਝ ਜੁੜਿਆ, ਸਭ ਕੁਝ ਖੁਰ ਜੂ ਜੇ ਹੁਣ ਧਰਤੀ ਨਾਲੋਂ ਹੀ ਪੱਟ ਲਗੇ, ਫਿਰ ਬੋਲੀ ਵੀ ਖੁਰ ਜੂ ਸਾਡੀ। ਤੁਸੀਂ ਜਦੋਂ ਆਪਦੇ ਦੇਸ਼ 'ਚ ਵਾਪਸ ਆਉਣੇ ਹੋ ਨਾ, ਦੇਸ਼ ਤਾਂ ਸਾਡਾ ਪੰਜਾਬ ਹੀ ਆ, ਉੱਥੇ ਆ ਕੇ ਤੁਹਾਨੂੰ ਇਹ ਸਮਝ ਲੱਗਦਾ ਵੀ ਜੇ ਜੰਗਨਾਮਾ ਲਿਖਿਆ ਜਾਂਦਾ ਨਾ, ਸ਼ਾਹ ਮੁਹੰਮਦ ਜੰਗਨਾਮਾ ਲਿਖਦਾ, ਤਾਂ ਉਹ ਵੀ ਪੰਜਾਬ ਨੂੰ ਦੇਸ਼ ਕਹਿ ਕੇ ਸੰਬੋਧਨ ਕਰਦਾ, ਹਨਾ? ਇਸੇ ਤਰ੍ਹਾਂ ਪ੍ਰੋਫੈਸਰ ਮਨਮੋਹਨ ਸਿੰਘ ਵੀ ਪੰਜਾਬ ਨੂੰ ਦੇਸ਼ ਕਹਿ ਕੇ ਸੰਬੋਧਨ ਕਰਦੇ ਆ। ਤਾਂ ਜਦੋਂ ਤੱਕ ਤੁਸੀਂ ਆਪਦੀ ਧਰਤੀ ਨਾਲ ਨਹੀਂ ਜੁੜੇ ਹੋਵੋਗੇ, ਉਦੋਂ ਤੱਕ ਸਾਡੇ ਕੋਲੇ ਬਹੁਤ ਕੁਝ ਸਾਡੇ ਅੰਦਰੋਂ ਖੁਰ ਜਾਂਦਾ। ਤੇ ਜੇ ਹੁਣ ਸਾਡੇ ਪੈਰ ਉਖੜ ਗਏ, ਮੁੜ ਕੇ ਸਾਡੇ ਪੈਰ ਨਹੀਂ ਕਿਤੇ ਲੱਗਣੇ, ਜਿੱਧਰ ਮਰਜ਼ੀ ਵਗ ਜਾਈਏ, ਅਮਰੀਕਾ, ਕੈਨੇਡਾ, ਜਿੱਧਰ ਮਰਜ਼ੀ ਤੁਰ ਜਾਈਏ, ਪੈਰ ਨਹੀਂ ਲੱਗਣੇ।